ਹਾਂਜੀ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਜ਼ਿਲ੍ਹਾ ਲੁਧਿਆਣਾ, ਪਿੰਡ ਸਰਾਭਾ ਵਿਖੇ। ਆਪਾਂ ਨੂੰ ਸਭ ਨੂੰ ਹੀ ਪਤਾ ਕਿ ਇਹ ਪਿੰਡ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਪਿੰਡ ਆ, ਜਿਨ੍ਹਾਂ ਨੇ ਕਿ ਬਹੁਤ ਹੀ ਛੋਟੀ ਉਮਰ ਵਿੱਚ ਦੇਸ਼ ਲਈ ਕੁਰਬਾਨੀ ਕੀਤੀ ਸੀ। ਤੇ ਅੱਜ ਆਪਾਂ ਤੁਹਾਨੂੰ ਉਹਨਾਂ ਦਾ ਜੱਦੀ ਘਰ ਦਿਖਾਉਣੇ ਆਂਗੇ। ਇਹ ਦੂਰੋਂ ਲੁੱਕ ਹੈਗੀ, ਉੱਪਰ ਝੰਡਾ ਲਹਿਰਾਉਂਦਾ ਗਾ ਤੇ ਘਰ ਦੇ ਬਾਹਰ ਜੋ ਬੋਰਡ ਲੱਗੇ ਹੋਏ ਨੇ, ਤੁਸੀਂ ਵੀਡੀਓ ਪੌਜ਼ ਕਰਕੇ ਉਹਨਾਂ ਦਾ ਇਤਿਹਾਸ ਵੀ ਪੜ੍ਹ ਸਕਦੇ ਹੋਗੇ। ਇਹ ਵੀਡੀਓ ਪੌਜ਼ ਕਰਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋਗੇ। ਇਹ ਜੱਦੀ ਘਰ ਹੈਗਾ। ਚਲੋ ਆਪਾਂ ਤੁਹਾਨੂੰ ਅੰਦਰੋਂ ਸਾਰੇ ਘਰ ਦਾ ਵਿਊ ਦਿਖਾਉਣੇ ਆਗੇ। ਅੱਛਾ ਦੋਸਤੋ, ਜਦੋਂ ਹੀ ਘਰ ਦੇ ਅੰਦਰ ਐਂਟਰ ਹੋਏ ਤਾਂ ਆਟੋਮੈਟਿਕ ਹੀ ਬੜੀ ਠੰਡਕ ਮਹਿਸੂਸ ਹੋਈ। ਪੁਰਾਣੇ ਘਰਾਂ ਦੀ ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਛੱਤਾਂ ਠੰਡੀਆਂ ਹੁੰਦੀਆਂ ਨੇ। ਤੇ ਇਹ ਜੱਦੀ ਘਰ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ। ਤੇ ਤੁਹਾਨੂੰ ਆਪਾਂ ਫੋਟੋਆਂ ਵੀ ਦਿਖਾਉਣੇ ਉਹਨਾਂ ਦੀਆਂ, ਜੋ ਉਹਨਾਂ ਦੇ ਸਾਥੀ ਸੀਗੇ, ਉਹਨਾਂ ਨਾਲ ਵੀ ਉਹਨਾਂ ਦੀਆਂ ਕੁਝ ਤਸਵੀਰਾਂ ਗਈਆਂ ਨੇ। ਤੇ ਅੱਗੇ ਇੱਕ ਕਮਰਾ ਹੈਗਾ। ਦੇਖੋ, ਪੁਰਾਣੇ ਜ਼ਮਾਨੇ ਦੀਆਂ ਵਸਤੂਆਂ ਅਜੇ ਵੀ ਘਰ 'ਚ ਸਾਂਭ ਕੇ ਰੱਖੀਆਂ ਹੋਈਆਂ ਨੇ। ਇਹ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕਿ ਘਰ ਨੂੰ ਸਾਂਭ ਸੰਭਾਲ ਕੇ ਰੱਖਿਆ ਹੋਇਆ ਹੈਗਾ। ਕਰਤਾਰ ਸਿੰਘ ਸਰਾਭਾ ਵੇਲੇ ਦੀਆਂ ਜੋ ਸਾਰੀਆਂ ਚੀਜ਼ਾਂ ਸੀਗੀਆਂ, ਵਸਤੂਆਂ, ਉਵੇਂ ਸਾਂਭ ਕੇ ਰੱਖੀਆਂ ਹੋਈਆਂ ਨੇਗੀਆਂ। ਇਹ ਆਪਣੇ ਦੇਸ਼ ਦੀਆਂ ਇੱਕ ਅਨਮੋਲ ਚੀਜ਼ਾਂ ਨੇਗੀਆਂ, ਜਿਹੜੀਆਂ ਕਿ ਮੁੱਲ ਨਹੀਂ ਮਿਲ ਸਕਦੀਆਂ। ਉੱਨੀ ਸਾਲ ਦੀ ਉਮਰ ਦੇ ਵਿੱਚ ਕੁਰਬਾਨੀ ਦੇਣੀ ਦੇਸ਼ ਲਈ ਬਹੁਤ ਵੱਡੀ ਗੱਲ ਹੈਗੀ। ਆ ਇੱਕ ਨਾਲ ਲੱਗਵਾਂ ਰੂਮ ਹੈਗਾ, ਉੱਪਰ ਛੱਤ ਹੈਗੀ। ਇਹ ਇੱਕ ਦੂਸਰਾ ਗੇਟ ਆ ਗਿਆ ਕਮਰੇ ਦਾ, ਜਿਹੜਾ ਕਿ ਗਲੀ ਨਾਲ ਲੱਗਦਾ ਹੈਗਾ। ਇਹ ਇੱਕ ਸੈਕੰਡ ਗੇਟ ਫੇਰ ਆ ਗਿਆ, ਜੋ ਗਲੀ ਨਾਲ ਲੱਗਦਾ ਹੈਗਾ। ਤੇ ਕੁਝ ਤਸਵੀਰਾਂ ਤੁਹਾਨੂੰ ਦਿਖਾਉਣੇ ਹੈਗੇ ਉਹਨਾਂ ਦੀਆਂ। ਸਾਥੀ ਸੁਖਦੇਵ ਸਿੰਘ, ਬਾਬੂ ਹਰਨਾਮ ਸਿੰਘ, ਸ਼ਹੀਦ ਰੰਗਾ ਸਿੰਘ। ਇਹ ਬਾਹਰੋਂ ਵਿਊ ਆ।